ਤੇ ਇੰਪੋਰਟ ਮੰਨਿਆ ਦੱਸਿਆ ਕਿ ਪੀਕ ਵੇ ਚੰਡੀਗੜ੍ਹ ਤੋਂ ਬੰਦਾ ਮੋਟਰਸਕੂਟਰ ਤੇ ਐਕਟਿਵਟੀ ਦਰੂ ਲੈ ਕੇ ਆ ਰਿਹਾ ਹੈਗਾ ਅਸੀਂ ਜਦੋਂ ਉਹਨੂੰ ਰੋਕਿਆ ਤਾਂ ਉਹਦੇ ਕੋਲੋਂ ਤੁਹਾਨੂੰ ਕਾਫੀ ਮਾਤਰਾ ਵਿੱਚ 36 ਬੋਤਲਾਂ ਰਾਇਲ ਸਟੈਗ ਫੋਰ ਸੈਗਮ ਚੰਡੀਗੜ੍ਹ ਜਿਹੜੀ ਦਾਲੂ ਦੇ ਬਰਾਮਦ ਹੋਈ ਹੈਗੀ ਅਲੱਗ-ਅਲੱਗ ਜਗ੍ਹਾ ਤੇ ਚੰਡੀਗੜ੍ਹ ਦੇ ਜਿਹੜੇ ਬਾਊਂਡਿੰਗ ਬਾਰਡਰ ਨੇ ਜਿਵੇਂ ਗਿਰਸਪੁਰ ਦਾ ਏਰੀਆ ਹੈਗਾ ਤਾਂ ਜਿੱਥੇ ਤਣਾਕੇ ਲਗਾਏ ਹੋਏ ਨੇ ਤਾਂ ਕਿ ਚੰਡੀਗੜ੍ਹ ਤੋਂ ਜਿਹੜੀ ਸ਼ਰਾਬ ਹੈ ਇਲੀਗਲ ਮੂਵਮੈਂਟ ਜਿਹੜੀ ਨਾ ਹੋਵੇ ਉਹਨੂੰ ਰੋਕਣ ਵਾਸਤੇ ਰੋਲ ਜੀ ਰੋਲ ਜੀ ਸਰ ਜੀ ਛਰਾ ਫੜੀ ਹੈ ਕਿ ਕਿਤੇ ਨਕਲ ਆਇਆ ਸੀ ਇਹ ਇਸ ਚੰਡੀਗੜ੍ਹ ਜਿਲ੍ਹੇ ਕੋਲ ਰੋਡ ਤੇ ਨਕਲ ਲਗਾਇਆ ਹੋਇਆ ਸੀ ਕਿ ਐਸ ਜੀ ਸਾਨੂੰ ਜਿਹੜੇ ਇਨਫੋਰਮੈਂਟ ਨੇ ਦੱਸਿਆ ਕਿ ਵੀ ਚੰਡੀਗੜ੍ਹ ਤੋਂ ਬੰਦਾ ਸਕੂਟਰ ਤੇ ਐਕਟਿਵਟੀ ਦੇ ਦਰਮਿਆਨ ਆ ਰਿਹਾ ਹੈਗਾ ਅਸੀਂ ਜਦੋਂ ਉਹਨੂੰ ਰੁਕਿਆ ਤਾਂ ਉਹਦੇ ਕੋਲੋਂ ਤੁਹਾਨੂੰ ਕਾਫੀ ਮਤਰਾ ਦੇ 36 ਬੋਤਲਾਂ ਰਾਇਲ ਸਟੈਗ ਫੋਰ ਸੇਜਨ ਚੰਡੀਗੜ੍ਹ ਜਿਹੜੀ ਦਾਰੂ ਦੇ ਬਰਾਮਦ ਹੋਈ ਗਿਆ ਇਹ ਸਾਡੇ ਸੀਨੀਅਰ ਅਫਸਰ ਸਾਡੇ ਡਿਪਟੀ ਕਮਿਸ਼ਨਰ ਸ਼੍ਰੀ ਸ਼ੋਕ ਕੁਮਾਰ ਜੀ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਅਲੱਗ-ਅਲੱਗ ਜਗ੍ਹਾ ਤੇ ਚੰਡੀਗੜ੍ਹ ਦੇ ਜਿਹੜੇ ਬਾਉਂਡਰਸ ਨੇ ਮੇਰੇ ਗਿਰਮੂਰ ਦਾ ਏਰੀਆ ਹੈਗਾ ਤਾਂ ਜਿੱਥੇ ਨਾਕੇ ਲਗਾਏ ਹੋਏ ਨੇ ਤਾਂ ਕਿ ਚੰਡੀਗੜ੍ਹ ਤੋਂ ਜਿਹੜੀ ਸ਼ਰਾਬ ਹੈ ਇਲੀਗਲ ਮੂਵਮੈਂਟ ਜਿਹੜੀ ਨਾ ਹੋਵੇ ਉਹਨੂੰ ਰੋਕਣ ਵਾਸਤੇ ਤੇ ਉੱਥੇ ਮੱਦੇਨਜ਼ਰ ਅੱਜ ਇੱਕ ਨਾਕਾ ਲਗਾਇਆ ਗਿਆ ਸਾਡੇ ਕੋਲ ਪਹੁੰਚ ਸ਼ਕਤੀ ਦੀ ਇਹ ਬੰਦਾ ਆਇਆ। ਕਾਫੀ ਪਹਿਲਾਂ ਵੀ ਸ਼ਰਾਬ ਖੜੀ ਹੈ ਤੁਸੀਂ ਨਾਕੇ ਕਾਫੀ ਲੱਗਦੇ ਆ। ਹਾਂਜੀ ਇਹ ਚੰਡੀਗੜ੍ਹ ਤੋਂ ਕਾਫੀ ਮਾਤਰਾ ਦੇ ਵਿੱਚ ਇਸ ਤਰ੍ਹਾਂ ਇਲੀਗਲ ਮੂਵਮੈਂਟਸ ਹੁੰਦੀਆਂ ਨੇ ਜਿਹੜੇ ਬੂਟਲੈਗਰ ਮਚਾ ਲਉ ਇਹ ਇਲੀਗਲ ਮੂਵਮੈਂਟਸ ਕਰਦੇ ਨੇ ਤਾਂ ਕਿ ਉਹਨੂੰ ਉਹਨਾਂ ਕਾਜ ਕੀਤਾ ਇਹਨਾਂ ਨੂੰ ਲਾਗੂ ਸਖਤ ਕਾਰਵਾਈ ਨਹੀਂ ਹੁੰਦੀ ਕਿ ਬਾਰ ਬਾਰ ਆਦੀ ਨਾ ਬਣਨੇ ਚਾਹੀਦੇ ਦੇਖੋ ਸਾਡੇ ਵੱਲੋਂ ਹਮੇਸ਼ਾ ਮਤਲਬ ਅਦਾਲਤ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਤਾਂ ਕਿ ਉਹ ਜੀ ਸਜ਼ਾ ਮਿਲੇ ਦੁਬਾਰਾ ਨਾ ਕਰਨ ਅਸੀਂ ਇਹਨਾਂ ਨੂੰ ਵੀ ਹਦਾਇਤ ਕਰਦੇ ਆ ਕਿ ਵੀ ਇਹੋ ਜੇ ਕੰਮ ਨਾ ਕਰੋ ਕਿਉਂਕਿ ਇਹਦਾ ਸਰਕਾਰ ਦਾ ਵੀ ਮਾਲੀਆ ਖਰਾਬ ਹੁੰਦਾ ਹੈਗਾ ਲੋਕਾਂ ਦੀ ਵੀ ਵੇਹਤ ਤਰ੍ਹਾਂ ਖਲਵਾੜ ਕੀਤਾ ਜਾਂਦਾ ਹੈ ਇਸ ਤਰ੍ਹਾਂ ਤੇ ਇਹਨਾਂ ਦਾ ਆਪਦਾ ਵੀ ਨੁਕਸਾਨ ਹੁੰਦਾ ਹੈ। ਇਹ ਪਰਮਾਨੈਂਟਲ ਕਾਰ ਤੋਂ ਨਾ ਚੱਲ ਰਾਇਆ ਜਿਆ ਰਾਇ ਨਾਕਬੰਦੀ ਹੋ ਰਹੀ ਜੀ। ਇਹ ਇਲਾਕੇ ਤੇ ਕੋਈ ਮੂਵਮੈਂਟ ਹੁੰਦੀ ਰਹਿੰਦੀ ਨਾਕੇ ਇਸ ਦੀ। ਕਿਉਂਕਿ ਜਿਲ੍ਹਪੁਰ ਦੇ ਵਿੱਚ ਜਿਵੇਂ ਹਰਿਆਣਾ ਨੂੰ ਵੀ ਕੁਝ ਮਾਡਰ ਪੰਚਕੁਲਾ ਵਾਲੀ ਸਾਈਡ ਵੀ ਟੱਚ ਕਰਦਾ ਕੁਝ ਨਾਕੇ ਕਦੇ ਉੱਥੇ ਨਾਕੇ ਲਗਾਨੇ ਆਂ ਕਦੇ ਹੋਰੇ ਅੱਕੇ ਲਗਾ ਲੈਨੇ ਆਂ ਤੇ ਮੂਵਮੈਂਟ ਹੁੰਦੀ ਰਹਿੰਦੀ ਹੈ। ਵਜ੍ਹਾ ਕੀ ਹੈ ਕਿ ਚੰਡੀਗੜ੍ਹ થી ਸ਼ਰਾਬ ਲੈ ਕੇ ਆ ਰਹੇ ਲੋਕ। ਚੰਡੀਗੜ੍ਹ ਦੇ ਵਿੱਚ ਐਕਚੁਅਲੀ ਕੀ ਹੈ ਕਿ ਥੋੜਾ ਰੇਟ ਦਾ ਵਰਕ ਹੈਗਾ ਉਤੋਂ ਪਰੇ ਜਿਹੜੀ ਹੈਗੀ ਆ ਸੱਤੀ ਲੈ ਕੇ ਦਾਰੂ ਇੱਥੇ ਮਹਿੰਗੀ ਦਾਰੂ ਵੇ ਪਹਿਲਾਂ ਉਹਨਾਂ ਨੂੰ ਤੇ ਇਸ ਤਰ੍ਹਾਂ ਦਾ ਲਾਲਚ ਹੁੰਦੇ ਨੇ ਕਿ ਜੀ ਅਸੀਂ ਚੰਡੀਗੜ੍ਹ ਤੋਂ ਲੈ ਕੇ ਤੁਹਾਨੂੰ ਸ਼ਰਾਬ ਦੇ ਦਿੰਦੇ ਆਂ ਔਰ ਬਾਅਦ ਵਿੱਚ ਆਪਣੇ ਨਾਮ ਬ੍ਰਾਂਡ ਨੂੰ ਚੇਂਜ ਕਰਕੇ ਜਾਂ ਛੋਟੇ ਬੋਟਲ ਦੇ ਵਿੱਚ ਪਾਉਏ ਵਿੱਚ ਪਾ ਕੇ ਇਸ ਤਰ੍ਹਾਂ ਦੀਆਂ ਛੋਟੀਆਂ ਬੋਟਲ ਦੇ ਵਿੱਚ ਮਿਲਾਵਟ ਕਰਾ ਲਏ ਨੇ ਜਿਨ੍ਹਾਂ ਨਾਲ ਕੱਲ ਤੋਂ ਅੱਗੇ ਤੋਂ ਮਿਲ ਮਿਲਾਵਟ ਵਿੱਚ ਜਿਹੜੀ ਕੀਤੀ ਹੁੰਦੇ ਚਾਂਸ ਹੋ ਜਾਂਦੇ ਨੇ ਨੂੰ ਇਨਫੋਰਮੈਂਟ ਨੇ ਦੱਸਿਆ ਕਿ ਵੀ ਚੰਡੀਗੜ੍ਹ ਤੋਂ ਮਡਸਕੂਟਰ ਤੇ ਐਕਟਿਵ ਤੇ ਦਰੂ ਲੈ ਕੇ ਆ ਰਿਹਾ ਹੈਗਾ ਅਸੀਂ ਜਦੋਂ ਉਹਨੂੰ ਰੋਕਿਆ ਤਾਂ ਉਹਦੇ ਕੋਲੋਂ ਤੁਹਾਨੂੰ ਕਾਫੀ ਮਾਤਰਾ ਦੇ 36 ਬੋਤਲਾਂ ਰਾਇਲ ਸਟੈਗ ਫੋਰ ਸੇਜਨ ਚੰਡੀਗੜ੍ਹ ਜਿਹੜੀ ਦਾਰੂ ਦੇ ਬਰਾਮਦ ਹੋਈ ਹੈ। ਅਲੱਗ-ਅਲੱਗ ਜਗ੍ਹਾ ਤੇ ਚੰਡੀਗੜ੍ਹ ਦੇ ਜਿਹੜੇ ਬਾਊਂਡਿੰਗ ਬਾਰਡਰਸ ਨੇ ਜਿਵੇਂ ਗਿਰਧਪੁਰ ਦਾ ਏਰੀਆ ਹੈਗਾ ਤਾਂ ਜਿੱਥੇ ਨਾਕਾ ਲਗਾਇਆ ਹੋਈ ਨਹੀਂ ਤਾਂ ਕਿ ਚੰਡੀਗੜ੍ਹ ਤੋਂ ਜਿਹੜੀ ਸ਼ਰਾਬ ਹੈ ਇਲੀਗਲ ਮੂਵਮੈਂਟ ਜਿਹੜੀ ਨਾ ਹੋਵੇ ਉਹਨੂੰ ਰੋਕਣ ਵਾਸਤੇ ਰੋਲੋ ਜੀ ਰੋਲੋ ਸਰ ਜੀ ਸ਼ਰਾਬ ਫੜੀ ਹੈ ਕਿ ਕਿਤੇ ਨਾਕਾ ਲਾਇਆ ਸੀ ਇਹਦੇ ਚੰਡੀਗੜ੍ਹ ਜਿਲ੍ਹੇ ਕੋਲ ਰੋਡ ਤੇ ਨਾਕਾ ਲਗਾਇਆ ਹੋਇਆ ਸੀਗਾ ਇਹ ਅੱਜ ਸਾਨੂੰ ਜਿਹੜੇ ਇਨਫੋਰਮੈਂਟ ਨੇ ਦੱਸਿਆ ਕਿ ਪੀਕ ਬਈ ਚੰਡੀਗੜ੍ਹ ਤੋਂ ਬੰਦਾ ਮੋਟਰਸਕੂਟਰ ਤੇ ਐਕਟਿਵਟੀ ਨਾਲ ਲੈ ਕੇ ਆ ਰਿਹਾ ਹੈਗਾ ਅਸੀਂ ਜਦੋਂ ਉਹਨੂੰ ਰੋਕਿਆ ਤਾਂ ਉਹਦੇ ਕੋਲੋਂ ਸਾਨੂੰ ਕਾਫੀ ਮਾਤਰਾ ਵਿੱਚ 36 ਬੋਤਲਾਂ ਰਾਇਲ ਸਟੈਗ ਔਰ ਸੇਜਨ ਚੰਡੀਗੜ੍ਹ ਜਿਹੜੀ ਦਾਲੂ ਦੇ ਬਰਾਮਦ ਹੋਈ ਹੈ ਇਹ ਸਾਡੇ ਸੀਨੀਅਰ ਅਫਸਰ ਸਾਡੇ ਡਿਪਟੀ ਕਮਿਸ਼ਨਰ ਸ਼੍ਰੀ ਸ਼ੋਕ ਕੁਮਾਰਾ ਜੀ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਅਲੱਗ-ਅਲੱਗ ਜਗ੍ਹਾ ਤੇ ਚੰਡੀਗੜ੍ਹ ਦੇ ਜਿਹੜੇ ਬਾਉਂਡਿੰਗ ਬਾਰਡਰਸ ਨੇ ਜਿਵੇਂ ਗਿਰਧਪੁਰ ਦਾ ਏਰੀਆ ਹੈਗਾ ਤਾਂ ਜਿੱਥੇ ਨਾਕੇ ਲਗਾਏ ਹੋਏ ਨੇ ਕਾਫੀ ਚੰਡੀਗੜ੍ਹ ਤੋਂ ਜਿਹੜੀ ਸ਼ਰਾਬ ਹੈ ਇਲੀਗਲ ਮੂਵਮੈਂਟ ਜਿਹੜੀ ਨਾ ਹੋਵੇ ਉਹਨੂੰ ਰੋਕਣ ਵਾਸਤੇ ਤੇ ਉੱਥੇ ਮੱਦੇਨਜ਼ਰ ਅੱਜ ਇੱਕ ਨਾਕਾ ਲਗਾਉ ਲਗਾਇਆ ਗਿਆ ਸਾਡੇ ਕੋਲ ਪਹੁੰਚ ਸ਼ਕਤੀ ਦੀ ਇਹ ਬੰਦਾ ਪੁੱਛਦਾ ਕਾਫੀ ਪਹਿਲਾਂ ਵੀ ਸ਼ਰਾਬ ਖੜੀ ਹੈ ਤੁਸੀਂ ਨਾਕੇ ਕਾਫੀ ਲੱਗਦੇ ਆ ਹਾਂਜੀ ਇਹ ਚੰਡੀਗੜ੍ਹ ਤੋਂ ਕਾਫੀ ਮਾਤਰਾ ਦੇ ਵਿੱਚ ਇਸ ਤਰ੍ਹਾਂ ਇਲੀਗਲ ਮੂਵਮੈਂਟਸ ਹੁੰਦੀਆਂ ਨੇ ਜਿਹੜੇ ਬੂਟ ਲੈਕਰ ਮਗਾ ਲੋ ਇਹ ਇਲੀਗਲ ਮੂਵਮੈਂਟਸ ਕਰਦੇ ਨੇ ਤਾਂ ਵੀ ਉਹਨੂੰ ਰੋਕਣ ਵਾਸਤੇ ਆਲੇ-ਵਲੇ ਉਹ ਜਿਹੜੇ ਨਾਕਾ ਲਗਾਏ ਜਾਂਦੇ ਨੇ ਉਹਨੂੰ ਕੈਚ ਕੀਤਾ ਇਹਨਾਂ ਨੂੰ ਇਸ ਲਾਗੂ ਸਖਤ ਕਾਰਵਾਈ ਨਹੀਂ ਹੁੰਦੀ ਕਿ बार-बार ਆਦੀ ਨਾ ਪਾ ਮਤਲਬ ਅਦਾਲਤ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਸਖਤ ਤਰ੍ਹਾਂ ਵਿੱਚ ਕੀਤੀ ਜਾਵੇ ਇਹਨਾਂ ਨੂੰ ਤਾਂ ਕਿ ਉਹ ਜੀ ਸਜ਼ਾ ਮਿਲੇ ਦੁਆਰਾ ਨਾ ਕਰਨ ਤਾਂ ਅਸੀਂ ਇਹਨਾਂ ਨੂੰ ਵੀ ਹਦਾਇਤ ਕਰਦੇ ਹਾਂ ਕਿ ਵੀ ਇਹ ਇਹੋ ਜੇ ਕੰਮ ਨਾ ਕਰੋ ਕਿਉਂਕਿ ਇਹਦਾ ਸਰਕਾਰ ਦਾ ਵੀ ਮਾਲੀਆ ਖਰਾਬ ਹੁੰਦਾ ਹੈਗਾ ਲੋਕਾਂ ਦੀ ਵੀ ਇਹ ਤਰ੍ਹਾਂ ਖਲਵਾੜ ਕੀਤਾ ਜਾਂਦਾ ਹੈ ਇਸ ਤਰ੍ਹਾਂ ਤੇ ਇਹਨਾਂ ਦਾ ਆਪਦਾ ਵੀ ਨੁਕਸਾਨ ਹੁੰਦਾ ਹੈ ਪਰਮਾਨੈਂਟਲੀ ਤੌਰ ਤੇ ਨਾ ਚੱਲਿਆ ਜਾ ਰਿਹਾ ਨਾ ਕੰਮ ਦੀ ਹੋਣੀ ਇਹ ਇਲਾਕੇ ਤੇ ਕੋਈ ਮੂਵਮੈਂਟ ਹੁੰਦੀ ਰਹਿੰਦੀ ਨਾ ਕੇਸ ਦੀ ਕਿਉਂਕਿ ਜਿਲ੍ਹਪੁਰ ਦੇ ਵਿੱਚ ਜਿਵੇਂ ਹਰਿਆਣਾ ਨੂੰ ਵੀ ਕੁਝ ਬੜਾ ਪੰਚਕੀਲਾ ਵਾਲੀ ਸਰਹੱਦ ਟੱਚ ਕਰਦਾ ਕੁਝ ਨਾ ਕੇਸ ਕਦੇ ਉੱਤੇ ਨਾ ਕੇ ਲਗਾ ਮੂਵਮੈਂਟ ਹੁੰਦੀ ਰਹਿੰਦੀ ਹੈ ਵਜ੍ਹਾ ਕੀ ਹੈ ਕਿ ਚੰਡੀਗੜ੍ਹ ਤੋਂ ਸ਼ਰਾਬ ਲੈ ਕੇ ਆ ਰਹੇ ਲੋਕ ਚੰਡੀਗੜ੍ਹ ਦੇ ਵਿੱਚ ਐਕਚੁਅਲੀ ਕੀ ਹੈ ਕਿ ਥੋੜਾ ਰੇਟ ਦਾ ਫਰਕ ਹੈਗਾ ਉਤੋਂ ਪਰੇ ਜਿਹੜੀ ਹੈਗੀ ਆ ਸੱਤੀ ਲੈ ਕੇ ਦਾਰੂ ਇੱਥੇ ਮਹਿੰਗੀ ਦਾਰੂ ਵੇਚਦੇ ਨੇ ਔਰ ਜ਼ਿਆਦਾਤਰ ਇਹ ਲੇਬਰ ਕਲਾਸ ਨੂੰ ਟਾਰਗੇਟ ਕਰਦੇ ਨੇ ਪਹਿਲਾਂ ਉਹਨਾਂ ਨੂੰ ਇਸ ਤਰ੍ਹਾਂ ਦਾ ਲਾਲਚ ਦਿੰਦੇ ਨੇ ਕਿ ਜੀ ਅਸੀਂ ਚੰਡੀਗੜ੍ਹ ਤੋਂ ਲੈ ਕੇ ਤੁਹਾਨੂੰ ਸ਼ਰਾਬ ਦੇ ਦਿੰਦੇ ਆ ਔਰ ਬਾਅਦ ਵਿੱਚ ਆਪਣੇ ਨਾਮ ਬ੍ਰਾਂਡ ਨੂੰ ਚੇਂਜ ਕਰਕੇ ਜਾਂ ਛੋਟੇ ਬੋਟਲ ਦੇ ਵਿੱਚ ਪਾਉਏ ਵਿੱਚ ਪਾ ਕੇ ਇਸ ਤਰ੍ਹਾਂ ਦੀਆਂ ਛੋਟੀਆਂ ਬੋਟਲ ਦੇ ਵਿੱਚ ਮਲਬੜ ਕਰਾ ਲਏ ਨੇ ਜਿਹਦੇ ਨਾਲ ਕੱਲ ਤੋਂ ਅੱਗੇ ਤੋਂ ਮਿਲ ਮਿਲਾਵਟ ਵਿੱਚ ਜਿਹੜੀ ਕੀਤੀ ਹੁੰਦੇ ਚਾਂਚ ਹੋ ਜਾਂਦੇ ਨੇ